ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਿੰਡ ਮੰਡਿਆਣੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਪੁਰਾਤਨ ਵਿਰਸੇ ਤੋਂ ਦੇਖਣ ਦੇ ਵਿੱਚ ਆਇਆ ਵਾ ਕਿ ਘੋੜੀਆਂ ਰੱਖਣ ਦਾ ਸ਼ੌਂਕ ਆ ਜਿਹੜਾ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਵਾ। ਅੱਜ ਆਪਾਂ ਦਿਖਾਉਂਦੇ ਆ ਤੁਹਾਨੂੰ ਇੱਥੇ ਘੋੜੀਆਂ ਦੀਆਂ ਰੇਸਾਂ ਹੋ ਰਹੀਆਂ ਨੇ, ਦੌੜਾਂ ਹੋ ਰਹੀਆਂ ਨੇ। ਉਹ ਦੌੜਾਂ ਦੇ ਵਿੱਚ ਤੁਹਾਨੂੰ ਲੈ ਚੱਲਦੇ ਆ ਪਿੰਡ ਮੰਡਿਆਣੀ ਤੇ ਤੁਹਾਨੂੰ ਇੱਥੇ ਗੱਲਬਾਤ ਕਰਵਾਉਂਦੇ ਆ ਸਰਦਾਰ ਸਾਹਿਬ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਾਨੂੰ ਇਹ ਦੱਸੋ ਕਿ ਇੱਥੇ ਪਿੰਡ ਮੰਡਿਆਣੀ ਦੇ ਵਿੱਚ ਜਿਹੜਾ ਘੋੜੀਆਂ ਦੀਆਂ ਦੌੜਾਂ ਹੋ ਰਹੀਆਂ ਨੇ, ਇਹ ਕਿੰਨੇ ਕਿੰਨੇ ਟਾਈਮ ਬਾਅਦ ਦੌੜਾਂ ਹੁੰਦੀਆਂ ਨੇ ਤੇ ਇਹ 'ਚ ਕਿਹੜੀ ਕਿਹੜੀ ਘੋੜੀ ਦੀਆਂ ਰੇਵੀਆ ਜਾਂ ਕਿਹੜੀ ਕਿਹੜੀਆਂ ਦੌੜਾਂ ਗਿਣੀਆਂ ਜਾਂਦੀਆਂ ਨੇ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਜੀ ਦੌੜਾਂ ਹਰੇਕ ਸਾਲ ਹੁੰਦੀਆਂ ਜੀ, ਹਰੇਕ ਸਾਲ 22ਵਾਂ ਖੇਡ ਮੇਲਾ ਜੀ ਐਤਕੀ 22ਵੀਂ ਘੋੜੀਆਂ ਦੀ ਦੌੜ ਆ ਜੀ ਇਹ, ਤੇ ਬ੍ਰਹਮ ਗਿਆਨੀ ਬਾਬਾ ਮਹਿਤ ਸਿੰਘ ਜੀ ਦੀ ਯਾਦ ਵਿੱਚ ਕਰਾਉਂਦੇ ਆ ਜੀ, ਤੇ ਮੁੱਖ ਪ੍ਰਬੰਧਕ ਬਾਬਾ ਜੋਗਿੰਦਰ ਸਿੰਘ ਜੀ ਬੁੱਢਾ ਦਲ 96 ਕਰੋੜੀ ਆ ਜੀ, ਤੇ ਉਹਨਾਂ ਦੀ ਰੇਖ ਦੇਖ ਹੇਠਾਂ ਕਰਾਉਂਦੇ ਆ ਜੀ ਹਰੇਕ ਸਾਲ ਜੀ।
ਜੀ। ਜੀ ਜੀ, ਇਹਦੇ ਵਿੱਚ ਕਿਹੜੀ ਕਿਹੜੀ ਚਾਲ ਗਿਣੀ ਜਾਂਦੀ ਆ, ਜਾਣੀ ਕਿ ਘੋੜੀਆਂ ਦੀਆਂ ਜਾਂ ਜੁੜਦੇ ਕੰਨਾਂ ਵਾਲੀਆਂ ਕਿਹੜੀਆਂ ਘੋੜੀਆਂ ਹੁੰਦੀਆਂ ਨੇ?
ਹਾਂਜੀ, ਜੁੜਦੇ ਕੰਨਾਂ ਵਾਲੀਆਂ ਪਿਓਰ ਦੇਸੀ ਘੋੜੀਆਂ ਜਿਹੜੀਆਂ ਆਪਣੇ ਪੰਜਾਬ ਦੀ ਬਰੀਡ ਆ ਜਿਹੜੀ ਆਪਣੇ, ਉਹੀ ਭੱਜਦੀ ਆ ਜੀ ਇਹਦੇ ਵਿੱਚ।
ਠੀਕ ਆ ਜੀ। ਅਸੀਂ ਵੀ ਦੇਖਿਆ ਕਿ ਪੰਜਾਬੀ ਵਿਰਸੇ ਨੂੰ ਬੜਾ ਵਧੀਆ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਸਾਂਭਿਆ ਜਾ ਰਿਹਾ ਪੰਜਾਬੀ ਵਿਰਸੇ ਨੂੰ ਤੇ ਦੌੜਾਂ ਕਰਵਾਈਆਂ ਜਾ ਰਹੀਆਂ ਘੋੜੀਆਂ ਦੀਆਂ। ਇਹਨਾਂ ਦੇ ਵਿੱਚ ਇਨਾਮਾਂ ਦੇ ਬਾਰੇ ਚ ਵੀ ਹੁੰਦਾ ਜੀ, ਕੁਝ ਇਨਾਮ ਰੱਖੇ ਜਾਂਦੇ ਆ ਘੋੜੀਆਂ ਦੇ?
ਹਾਂਜੀ ਜੀ, ਫਸਟ ਪ੍ਰਾਈਜ਼ 11,000 ਰੁਪਈਆ ਜੀ, ਤੇ ਇਹ ਤੋਂ ਪਿਛਲੇ ਸਾਲ ਅਸੀਂ ਮੋਟਰਸਾਈਕਲ ਦਿੱਤਾ ਸੀਗਾ ਜੀ। ਵਧੀਆ ਇਨਾਮ ਹੁੰਦੇ ਆ ਜੀ। ਹਾਂਜੀ
ਜੀ ਜੀ, ਇਹਦੇ ਵਿੱਚ ਦੇਖਣ ਦੇ ਵਿੱਚ ਆਇਆ ਵੀ ਪਿਓਰ ਦੇਸੀ ਘੋੜੀਆਂ ਜਿਹੜੀਆਂ ਹੁੰਦੀਆਂ ਨੇ ਉਹ ਭਜਾਈਆਂ ਜਾਂਦੀਆਂ ਨੇ। ਇਹਦੇ ਵਿੱਚ ਤਿੰਨ ਇਨਾਮ ਗਿਣੇ ਜਾਂਦੇ ਆ ਜੀ?
ਨਹੀਂ ਜੀ, ਅਸੀਂ 20 ਇਨਾਮ ਦੇਣੇ ਆ ਜੀ, 20 ਜਾਨਵਰਾਂ ਨੂੰ ਇਨਾਮ ਦੇਣੇ ਆ। 3 ਰੇਵੀ ਵਾਲਿਆਂ ਨੂੰ ਦਿੱਤੇ ਆ ਜੀ, ਰੇਵੀ ਵਾਲੇ ਜਾਨਵਰ ਆਏ ਸੀ, 3 ਪ੍ਰਾਈਜ਼ ਉਹਨਾਂ ਨੂੰ ਦੇਣੇ ਆ, ਤੇ ਆਪਣੇ 24 ਜਾਨਵਰਾਂ ਨੂੰ ਇਹਨਾਂ ਨੂੰ ਸਪੱਟਾ ਦੌੜ ਵਾਲਿਆਂ ਨੂੰ ਦੇਣੇ ਆ ਜੀ।
ਜੀ ਜੀ,
ਜਾਨਵਰ ਬਹੁਤ ਆ, 40 ਜਾਨਵਰ ਆ ਜੀ।
ਇੱਥੇ ਕੁੱਲ ਗਿਣਤੀ ਦੇ ਵਿੱਚ ਸਾਰੀਆਂ ਚਾਲਾਂ ਨੂੰ ਮਿਲਾ ਕੇ ਕੁੱਲ ਕਿੰਨੀਆਂ ਘੋੜੀਆਂ ਆ ਚੁੱਕੀਆਂ ਨੇ ਇੱਥੇ?
40-45 ਜਾਨਵਰ ਸਪੱਟ ਦੌੜ ਵਾਲੇ ਆ ਜੀ, ਤੇ ਬਾਕੀ ਰੇਵੀ ਵਾਲੇ ਆ 5-6 ਜਾਨਵਰ ਜੀ, ਤੇ 12 ਜਾਨਵਰ ਬਾਬਾ ਜੀ ਦੇ ਆਪਦੇ ਆ ਜੀ।
ਜੀ ਜੀ, ਇਹਦੇ ਵਿੱਚ ਸਾਨੂੰ ਇੱਕ ਇਹ ਵੀ ਦੇਖੋ ਕਿ ਜਿਹੜੇ ਘੋੜੀਆਂ ਰੱਖਣ ਦੇ ਸ਼ੌਕੀਨ ਨੇ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਆਪਣੇ ਪੰਜਾਬੀ ਨੇ ਘੋੜੀਆਂ ਰੱਖਦੇ ਨੇ?
ਹਾਂਜੀ,
ਵੈਸੇ ਤਾਂ ਸਾਡੇ ਵਿਰਸੇ ਨੂੰ ਘੋੜੀਆਂ ਦੇ ਨਾਂ ਦੇ ਨਾਲ ਹੀ ਦੇਖਿਆ ਜਾਂਦਾ ਹੈਗਾ ਕਿ ਇਹ ਸਾਡਾ ਅਸਲੀ ਸੱਭਿਆਚਾਰ ਆ। ਇਹਨੂੰ ਤੁਸੀਂ ਕੀ ਰੂਪਰੇਖਾ ਦੇ ਨਾਲ ਦੇਖਦੇ ਹੋ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹੀ ਦੇਣਾ ਚਾਹੁੰਦੇ ਆ ਜੀ ਕਿ ਸ਼ੌਂਕ ਬਹੁਤ ਵਧੀਆ ਹੈ, ਕੋਈ ਸ਼ੌਂਕ ਮਾੜਾ ਨਹੀਂ ਗਾ ਜੀ, ਤੇ ਮੇਰੇ ਵੀਰ ਵੱਧ ਤੋਂ ਵੱਧ ਇਹ ਸ਼ੌਂਕ ਪਾਲਣ ਜੀ, ਤੇ ਨਾਲੇ ਘੋੜੀਆਂ ਰੱਖਣ, ਦੌੜਾਂ ਕਰਾਉਣ, ਪੇਂਡੂ ਖੇਡ ਮੇਲੇ ਜਿਵੇਂ ਮੰਡੀਆਂ, ਜਗਰਾਉਂ ਮੇਲਾ ਹੋ ਗਿਆ, ਮੁਕਤਸਰ ਹੋ ਗਿਆ ਤੇ ਅੰਮ੍ਰਿਤਸਰ ਹੋ ਗਿਆ, ਵੱਧ ਤੋਂ ਵੱਧ ਇਹਨਾਂ ਨੂੰ ਉਤਸ਼ਾਹ ਦੇਣ ਜੀ।
ਜੀ ਜੀ, ਜੇ ਕੋਈ ਸਾਡਾ ਲੋਕ ਜਿਹੜੇ ਦੇਖ ਰਹੇ ਨੇ ਘੋੜੀਆਂ ਦੇ ਸ਼ੌਕੀਨ, ਉਹਨਾਂ ਨੂੰ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ ਤੇ ਕਿਹੜੇ ਤਰੀਕਾਂ ਦੇ ਵਿੱਚ ਮੇਲਾ ਕਰਵਾਇਆ ਜਾਂਦਾ ਵਾ? ਜੇ ਕੋਈ ਸਾਡਾ ਘੋੜੀਆਂ ਦਾ ਸ਼ੌਕੀਨ ਆ, ਇੱਥੇ ਦੌੜਾਂ ਕਰਾਉਣੀਆਂ ਚਾਹੁੰਦਾ, ਆਪਣੇ ਜਾਨਵਰ ਨੂੰ ਲਿਆਉਣਾ ਚਾਹੁੰਦਾ, ਕੋਈ ਸਾਡਾ ਵੀਰ ਦੇਖ ਰਿਹਾ।
ਇਹ ਸਾਲ 'ਚ ਤੁਸੀਂ ਜਦੋਂ ਮਰਜ਼ੀ ਕਰਾ ਸਕਦੇ ਆ ਜੀ। ਗਰਮੀਆਂ 'ਚ ਥੋੜ੍ਹੇ ਜਿਹੇ ਲੇਟ ਹੋ ਜਾਂਦੇ ਆ, ਜਿਵੇਂ ਸ਼ਾਮ ਨੂੰ 5-6 ਵਜੇ ਭੱਜਦੇ ਆ ਜੀ, ਤੇ ਸਿਆਲਾਂ 'ਚ ਤੁਸੀਂ ਜਦੋਂ ਮਰਜ਼ੀ ਭਜਾ ਸਕਦੇ ਆ ਜੀ ਇਹਨਾਂ ਨੂੰ।
ਜੀ ਜੀ।
ਹਾਂਜੀ।
ਇਹ ਵੀਰ ਜੀ ਸਨ ਜਿਨ੍ਹਾਂ ਨੇ ਸਾਨੂੰ ਘੋੜੀਆਂ ਦੇ ਬਾਰੇ 'ਚ ਦੱਸਿਆ ਕਿ ਜਿਹੜੇ ਜਾਨਵਰਾਂ ਦੇ ਵਿਚਾਰੇ 'ਚ ਜਾਣਕਾਰੀ ਲਈ। ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਵਾ ਵੀ ਅਸੀਂ ਮੰਡਿਆਣੀ ਪਿੰਡ ਦੇ ਵਿੱਚ ਘੋੜੀਆਂ ਦੀਆਂ ਦੌੜਾਂ ਹੋ ਰਹੀਆਂ ਸੀ, ਉਹ ਦੌੜਾਂ ਦੀ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਨੇ। ਹੁਣ ਅਸੀਂ ਕੁਝ ਘੋੜਾ ਪਾਲਕਾਂ ਦੇ ਨਾਲ ਤੁਹਾਡੀਆਂ ਗੱਲਾਂ ਬਾਤਾਂ ਕਰਾਉਂਦੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਪਹਿਲਾਂ ਤਾਂ ਟਰੈਕ ਦਿਖਾਵੇ ਜਿਹਤੇ ਘੋੜਿਆਂ ਦੀ ਦੌੜ ਚੱਲੀ ਜਾ ਰਹੀ ਸੀ। ਇੱਧਰ ਟਾਈਮ ਨੋਟ ਕੀਤਾ ਜਾਂਦਾ ਵਾ। ਉਹ ਸਾਹਮਣੇ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ, ਕੱਚੀ ਜਗ੍ਹਾ, ਉੱਥੋਂ ਘੋੜਿਆਂ ਨੂੰ ਛੱਡਿਆ ਜਾਂਦਾ ਵਾ। ਉੱਥੋਂ ਘੋੜੇ ਲੈ ਕੇ ਜਦੋਂ ਘੋੜਾ ਜਾਨਵਰ ਇੱਥੇ ਆਉਂਦਾ ਵਾ, ਇੱਥੇ ਆਉਂਦੇ ਦਾ ਟਾਈਮ ਨੋਟ ਕੀਤਾ ਜਾਂਦਾ ਵਾ ਤੇ ਉੱਥੋਂ ਝੰਡੀ ਦੇ ਕੇ ਛੱਡਿਆ ਜਾਂਦਾ ਵਾ। ਹੁਣ ਮੈਂ ਤੁਹਾਨੂੰ ਕੁਝ ਘੋੜਾ ਪਾਲਕਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਆ, ਉਹਨਾਂ ਨੂੰ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਪਹਿਲਾਂ ਆਪਣਾ ਨਾਮ ਦੱਸੋ ਭਾਜੀ।
ਮੇਰਾ ਨਾਮ ਬਹਾਦਰ ਸਿੰਘ ਗਰੇਵਾਲ, ਤਲਵੰਡੀ ਕਲਾਂ।
ਕਿਹੜੇ ਪਿੰਡ ਤੋਂ ਆਏ ਜੀ? ਤਲਵੰਡੀ ਕਲਾਂ ਜੀ। ਸਰਦਾਰ ਜੀ, ਸਾਨੂੰ ਇਹ ਦੱਸੋ ਵੀ ਘੋੜੇ ਆ ਜਿਹੜੇ, ਇਹਨਾਂ ਦਾ ਜਨੂਨ, ਇਹਨਾਂ ਦਾ ਸ਼ੌਂਕ ਕਿਵੇਂ ਚੱਲ ਰਿਹਾ ਤੇ ਜਿਹੜਾ ਖੇਡ ਮੇਲਾ ਕਰਾਇਆ ਗਿਆ ਵਾ, ਘੋੜਿਆਂ ਦੀਆਂ ਦੌੜਾਂ ਇਹ ਕਰਾਈਆਂ ਗਈਆਂ ਨੇ, ਇਹਨਾਂ ਦੇ ਬਾਰੇ 'ਚ ਸਾਨੂੰ ਜਾਣਕਾਰੀ ਦਿਓ ਜੋ ਸਾਡੇ ਲੋਕ ਦੇਖ ਰਹੇ ਨੇ।
ਇਹ ਦੇਖੋ ਜੀ, ਇਹ ਜਿੰਨੀਆਂ ਵੀ ਪੰਜਾਬ ਦੇ ਵਿੱਚ ਰਵਾਇਤੀ ਖੇਡਾਂ ਨੇ, ਉਹਨਾਂ 'ਚੋਂ ਇੱਕ ਘੋੜ ਦੌੜ ਦੀ ਵੀ ਖੇਡ ਆ, ਜਿਹਦੇ ਨਾਲ ਸਾਡੇ ਨੌਜਵਾਨ ਜੁੜੇ ਹੋਏ ਨੇ, ਵਧੀਆ ਸ਼ੌਕ ਆ। ਉਸ ਤਰ੍ਹਾਂ ਵੀ ਜੇ ਆਪਾਂ ਇਸ ਨੂੰ ਪੁਰਾਤਨ ਸਮੇਂ ਅਨੁਸਾਰ ਦੇਖਣਾ ਹੋਵੇ ਤਾਂ ਘੋੜਿਆਂ ਦੀ ਬਦੌਲਤ ਸਾਡੇ ਗੁਰੂ ਸਾਹਿਬਾਨ ਨੇ ਬੜੇ ਵੱਡੇ ਸੰਘਰਸ਼ ਕੀਤੇ, ਸੈਂਕੜੇ ਮੀਲ ਸਫ਼ਰ ਕੀਤੇ। ਘੋੜੇ ਦਾ ਸ਼ੌਕ ਬਹੁਤ ਵਧੀਆ ਸ਼ੌਕ ਆ, ਇਸ ਦੇ ਨਾਲ ਕਸਰਤ ਵੀ ਹੁੰਦੀ ਆ। ਜੇ ਕੋਈ ਵਪਾਰਕ ਲਾਈਨ 'ਚ ਵੀ ਜਾਣਾ ਚਾਹੁੰਦਾ ਤਾਂ ਘੋੜਿਆਂ ਦੇ ਬੜੇ ਤਕੜੇ ਤਕੜੇ ਵਪਾਰੀ all over India, world level 'ਤੇ ਵੀ, ਵੈਸੇ ਆਪਣੇ ਪੰਜਾਬ 'ਚ ਵੀ ਬਹੁਤ ਵਧੀਆ ਕਿੱਤਾ ਇਹਦਾ। ਨੌਜਵਾਨਾਂ ਨੂੰ ਮੈਂ ਤਾਂ ਇਹੀ ਕਹੂੰਗਾ ਕਿ ਇਹ ਸ਼ੌਕ ਨਾਲ ਜੁੜਨਾ ਚਾਹੀਦਾ, ਨਾਲੇ ਆਪਦਾ ਮਨੋਰੰਜਨ, ਸਰੀਰਕ ਅਭਿਆਸ ਵੀ ਹੁੰਦਾ, ਕਸਰਤ ਵੀ ਹੁੰਦੀ ਆ ਅਤੇ ਆਪਦਾ ਸਮਾਂ ਵੀ ਵਧੀਆ ਬਤੀਤ ਕੀਤਾ ਜਾ ਸਕਦਾ।
ਜੀ ਜੀ ਜੀ। ਹੁਣ ਮੈਂ ਗੱਲਬਾਤ ਕਰੂੰਗਾ ਇੱਥੇ ਇੱਕ ਨੌਜਵਾਨ ਮੁੰਡੇ ਦੇ ਨਾਲ, ਲੜਕੇ ਦੇ ਨਾਲ। ਇਹਨਾਂ ਨੂੰ ਪੁੱਛਦੇ ਆ ਕਿ ਭਾਜੀ, ਜਿਹੜੀਆਂ ਇੱਥੇ ਅੱਜ ਘੋੜੇ ਦੀਆਂ ਦੌੜਾਂ ਹੋਈਆਂ ਨੇ, ਕਿਹੜੀਆਂ ਕਿਹੜੀਆਂ ਚਾਲਾਂ ਨੂੰ, ਕਿਹੜੇ ਕਿਹੜੇ ਨੂੰ ਮੁੱਖ ਰੱਖਦੇ ਹੋਏ ਇੱਥੇ ਖੇਡ ਮੇਲੇ ਦੇ ਵਿੱਚ ਦੌੜਾਂ ਹੋਈਆਂ ਨੇ ਘੋੜਿਆਂ ਦੀਆਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਆਪਣਾ ਪਿੰਡ ਦੱਸੋ ਜੀ ਤੇ ਨਾਮ।
ਹਾਂਜੀ, ਮੇਰਾ ਪਿੰਡ ਗੁੜਿਆ ਜੀ, ਸਤਵੰਤ ਸਿੰਘ ਇਟਲੀ ਵਾਲੇ ਸਟੱਡ ਫਾਰਮ।
ਜੀ ਜੀ ਜੀ
ਸਾਡਾ ਕੋਲੇ ਦੋ ਘੋੜੇ ਆ।
ਜੀ ਜੀ ਜੀ
ਹਾਂਜੀ, ਇੱਕ ਨੁਕਰਾ, ਇੱਕ ਆਸਟ੍ਰੇਲੀਆ ਕੁਵੈਤ।
ਜੀ
ਵੱਡਾ ਵੱਡਾ ਲੈਵਲ ਆ ਘੋੜਿਆਂ ਦਾ।
ਜੀ ਜੀ।
ਹਾਂਜੀ।
ਇੱਥੇ ਤੁਸੀਂ ਲੈ ਕੇ ਆਏ ਹੋ ਅੱਜ ਘੋੜਾ ਜਾਨਵਰ?
ਨਹੀਂ ਜੀ, ਘੋੜੇ ਨਹੀਂ ਲੈ ਕੇ ਆਏ ਜੀ। ਸਾਡੇ ਕੋਲ ਘੋੜੀ ਪਹਿਲੋਂ ਭੱਜਦੀ ਸੀ, ਉਹ ਗਰੇਵਾਲ ਸਾਹਿਬ ਨੇ ਲੈ ਲਈ, ਉਹ ਥੋੜ੍ਹੀ ਜਿਹੀ ਢਿੱਲੀ ਕਰਕੇ ਨਹੀਂ ਲੈ ਕੇ ਆਏ, ਨਹੀਂ ਅੱਜ ਲੈ ਕੇ ਆਉਣੀ ਸੀਗੀ।
ਜੀ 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 ਜੀ।
ਹਾਂਜੀ,
ਸਾਨੂੰ ਇੱਕ ਗੱਲ ਦਾ ਇਹ ਵੀ ਦੱਸੋ ਕਿ ਅੱਜ ਕਿਹੜੀਆਂ ਕਿਹੜੀਆਂ ਦੌੜਾਂ, ਜਿਹੜੀਆਂ ਜਿਹੜੀਆਂ ਚਾਲਾਂ ਦੀਆਂ ਇੱਥੇ ਘੋੜੀਆਂ ਭੱਜੀਆਂ ਨੇ?
ਅੱਜ ਇੱਥੇ ਸਪੱਟਾ ਦੌੜ ਸੀਗੀ ਜੀ।
ਹਾਂਜੀ, ਘੋੜ ਦੌੜ, ਸਪੱਟਾ ਦੌੜ ਜਿਹਨੂੰ ਕਿ ਬੋਲਿਆ ਜਾਂਦਾ।
ਠੀਕ ਹੈ ਜੀ।
ਹਾਂ, ਰੇਵੀਆ ਚਾਲ ਨਹੀਂ ਸੀਗੀ, ਸਪੱਟਾ ਦੌੜ ਸੀਗੀ। ਹਾਂਜੀ।
ਇਹ 'ਚ ਦੇਸੀ ਘੋੜੀਆਂ ਗਿਣੀਆਂ?
ਦੇਸੀਆਂ ਘੋੜੀਆਂ, ਜਿਨ੍ਹਾਂ ਨੂੰ ਕੰਨ ਜੋੜ ਘੋੜੀਆਂ ਕਿਹਾ ਜਾਂਦਾ, ਦੇਸੀ ਘੋੜੀਆਂ। ਥੈਰੋ ਘੋੜੀਆਂ ਦਾ ਕੋਈ ਨਹੀਂ ਸੀ ਇਹਦੇ ਵਿੱਚ ਕਨੈਕਸ਼ਨ।
ਇੱਥੇ ਕਿੰਨੇ ਕੁ ਜਾਨਵਰ ਆਏ ਨੇ ਤੁਸੀਂ ਦੇਖਿਆ?
ਜਾਨਵਰ ਤਾਂ ਜੀ ਆਏ ਆ, ਚੰਗੇ ਆਏ ਆ ਜਾਨਵਰ ਤਾਂ। ਹਾਂਜੀ, ਕੁਛ ਵਿੱਚ ਫਾਲ ਹੋ ਜਾਂਦੇ ਆ, ਉਹ ਫਿਰ ਐਂਟਰੀ 'ਚ ਨਹੀਂ ਆਉਂਦੇ ਹਨਾ। ਹਾਂਜੀ।
ਹੋਰ ਵੀ ਗੱਲਬਾਤ ਕਰਦੇ ਆ ਘੋੜਾ ਪਾਲਕਾਂ ਦੇ ਨਾਲ। ਸਾਨੂੰ ਇਹ ਦੱਸੋ ਜੀ, ਜਿਹੜੇ ਘੋੜੇ ਨੇ ਇੱਥੇ ਭਜਾਏ ਜਾਂਦੀਆਂ ਨੇ, ਦੇਸੀ ਘੋੜੇ ਆ, ਇਹਨਾਂ ਦੇ ਬਾਰੇ 'ਚ ਵੀ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਹਾਂਜੀ,
ਘੋੜੀਆਂ ਜਿਹੜੀਆਂ ਇੱਥੇ ਭੱਜਦੀਆਂ ਨੇ, ਵੀ ਕਿਹੜੀਆਂ ਕਿਹੜੀਆਂ ਚਾਲਾਂ ਦੀਆਂ ਘੋੜੀਆਂ ਭੱਜਦੀਆਂ ਨੇ ਇੱਥੇ?
ਇੱਥੇ ਸਪੱਟਾ ਦੌੜ ਸੀਗੀ ਤੇ ਉਹਦੇ ਵਿੱਚ ਕੋਈ ਚਾਲ ਨਹੀਂ ਹੁੰਦੀ ਤੇ ਘੋੜੀ ਨੂੰ ਟਰੈਕ ਦੇ ਵਿੱਚੋਂ ਜਦੋਂ ਡੱਬੇ ਚੋਂ ਤੁਰਦੀ ਆ ਘੋੜੀ, ਉਹ ਲਾਈਨ ਤੋਂ ਉਹਦਾ ਟਾਈਮ ਝੰਡੀ ਸਿੱਟੀ ਜਾਣੀ ਆ, ਉੱਥੋਂ ਉਹਦਾ ਟਾਈਮ ਨੋਟ ਹੋਣਾ ਤੇ ਮੂਹਰੇ ਮਾਸਟਰ ਸਾਹਿਬ ਜੋ ਟਾਈਮ ਨੋਟ ਕਰਦੇ ਨੇ, ਉਹਨਾਂ ਨੇ ਘੋੜੀ ਪਹੁੰਚਣ ਦੇ ਅਨੁਸਾਰ ਉੱਤੇ ਟਾਈਮ ਨੋਟ ਕਰ ਲੈਣਾ ਜੀ।
ਠੀਕ ਹੈ ਜੀ।
ਤੇ ਇਹਦੇ ਵਿੱਚ ਕੋਈ ਚਾਲ ਦਾ ਨਹੀਂ ਹੈਗਾ ਤੇ ਰੇਵੀਆ ਚਾਲ ਕੋਈ ਵੱਖਰੀ ਚਾਲ ਹੁੰਦੀ ਹੈ ਜੀ।
ਠੀਕ ਹੈ ਜੀ। ਤੁਹਾਡੇ ਕੋਲੇ ਵੀ ਹੈਗਾ ਵਾ ਘੋੜੇ ਰੱਖੇ ਹੋਏ?
ਹਾਂਜੀ, ਮੇਰੇ ਕੋਲ ਇੱਕ ਬਸੇਰੀ ਆ ਜੀ, ਤੇ ਕੋਈ 3 ਸਾਲ ਦੀ ਏਜ ਆ ਜੀ ਉਹਦੀ, 60 ਇੰਚ ਹਾਈਟ ਹੈ ਜੀ।
ਠੀਕ ਹੈ ਜੀ। ਤੁਹਾਨੂੰ ਦੇਖ ਕੇ ਕਿਵੇਂ ਲੱਗਿਆ ਇੱਥੇ ਆ ਕੇ ਵੀ ਇਹ ਜਿਹੜੀਆਂ ਦੌੜਾਂ ਘੋੜਿਆਂ ਦੀਆਂ ਕਰਾਈਆਂ ਜਾ ਰਹੀਆਂ, ਇਹਦੇ ਵਿੱਚ ਸਾਡੇ ਨੌਜਵਾਨ ਜਿਹੜੇ ਲੜਕੇ ਆ, ਮੁੰਡੇ ਆਪਣੇ ਯੂਥ ਆਪਣਾ, ਉਹਨਾਂ ਨੂੰ ਕੀ ਕੋਈ ਸੇਧ ਮਿਲਦੀ ਆ ਇਹਨਾਂ ਨੂੰ ਦੇਖ ਕੇ?
ਹਾਂਜੀ, ਇਹ ਜਿਹੜਾ ਜੋ ਵੀ ਇਹ ਨਵੇਂ ਨੌਜਵਾਨਾਂ ਨੂੰ ਸੇਧ ਹੈਗੀ ਹੈ ਜੀ, ਇਹ ਤਾਂ ਹੁਣ ਨਸ਼ਾ ਪ੍ਰੇਰਿਤ ਵੀ ਹੁੰਦੇ ਅਸੀਂ ਤੇ ਬਾਕੀ ਸ਼ੌਂਕ ਆ ਤੇ ਬਾਕੀ ਗੁਰੂ ਵੀ ਮਹਾਰਾਜਾਂ ਦੀ ਸਵਾਰੀ ਹੈ ਜੀ ਇਹ।
ਜੀ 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 ਜੀ। ਭਾਜੀ, ਇਹ ਦੱਸੋ ਜਿਹੜੇ ਘੋੜੇ ਭਜਾਏ ਜਾਂਦੇ ਆ, ਤੁਹਾਡੇ ਕੋਲੇ ਕਿੰਨੇ ਘੋੜੇ ਆ? ਆਪਣਾ ਨਾਮ ਦੱਸੋ ਪਹਿਲਾਂ।
ਨਾਮ ਸੁਨੀਤ ਸਿੰਘ ਆ ਵੀਰ ਜੀ।
ਕਿਸ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਲ ਖੁਰਦ ਤੋਂ ਜੀ, ਡਿਸਟ੍ਰਿਕਟ ਬਰਨਾਲਾ।
ਜੀ ਜੀ। ਕਿੰਨੇ ਜਾਨਵਰ ਨੇ ਤੁਹਾਡੇ ਕੋਲੇ?
ਨਹੀਂ, ਆਪਣੇ ਕੋਲ ਜਾਨਵਰ ਹੈ ਨਹੀਂ।
ਅੱਛਾ, ਤੁਸੀਂ ਵੈਸੇ ਹੀ ਦੌੜਾਂ ਦੇਖਣਾ ਹੈ, ਤੁਹਾਨੂੰ ਸ਼ੌਂਕ ਆ?
ਹਾਂ, ਸ਼ੌਂਕ ਆ ਵੀਰ ਜੀ, ਪਹਿਲਾਂ ਹੁੰਦੇ ਸੀ, ਹੁਣ ਨਹੀਂ ਹੈਗੇ ਜੀ।
ਅੱਛਾ ਜੀ, ਤੁਸੀਂ ਯਾਨੀ ਕਿ ਇੱਥੇ ਜਿਹੜੇ ਪੁਰਾਣਾ ਤੁਹਾਡਾ ਸ਼ੌਂਕ ਆ ਉਹਨੂੰ ਤੁਸੀਂ ਸਾਂਭ ਕੇ ਰੱਖਿਆ ਹੋਇਆ ਵਾ। ਇੱਥੇ ਤੁਸੀਂ ਕੀ ਦੇਖਿਆ ਅੱਜ ਵੀ, ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਜਿਹੜੇ ਮੁੰਡੇ ਆਪਣੇ ਸਾਥੀ ਨੇ ਜਾਂ ਨੌਜਵਾਨ ਮੁੰਡੇ ਨੇ?
ਨਹੀਂ, ਇਸ ਜਗ੍ਹਾ ਤੋਂ ਸਿੱਖਣ ਨੂੰ ਵੀ ਬਹੁਤ ਕੁਝ ਮਿਲ ਜਾਂਦਾ ਜੀ ਤੇ ਤੂੰ ਨਸ਼ਿਆਂ ਤੋਂ ਵੀ ਦੂਰ ਰਹਿ ਸਕਦੇ, ਕਿਉਂਕਿ ਜਦੋਂ ਆਪਣਾ ਧਿਆਨ ਉਹਦੇ ਨਾਲ ਚਲਿਆ ਜਾਣਾ ਗਾ ਜੀ, ਤਾਂ ਉਹਦੇ ਨਾਲ ਆਪਣਾ ਵੀ ਹੋਰ ਪਾਸੋਂ ਧਿਆਨ ਨਹੀਂ ਜਾਊਗਾ ਤੇ ਵਧੀਆ ਸ਼ੌਂਕ ਆ ਜੀ ਤੇ ਇਹਨੂੰ ਰੱਖਣੇ ਚਾਹੀਦੇ ਆ ਜੀ।
ਹਾਂਜੀ, ਤੁਸੀਂ ਵੀ ਦੱਸੋ ਜੀ ਇਹਦੇ ਬਾਰੇ, ਘੋੜਿਆਂ ਦੇ ਬਾਰੇ ਚ ਕੋਈ ਗੱਲਾਂ ਦੱਸੋ ਸਾਨੂੰ, ਸਾਂਝੀਆਂ ਕਰੋ ਜਿਹੜੇ ਸਾਡੇ ਦੇਖ ਰਹੇ ਨੇ ਲੋਕ ਵਿਚਾਰੇ।
ਹਾਂਜੀ ਵੀਰ ਜੀ, ਗੱਲ ਇਹ ਆ ਵੀ ਇੱਕ ਤਾਂ ਇਹ ਬੰਦਾ ਆਰੇ ਲੱਗ ਜਾਂਦਾ, ਦੂਜਾ ਪਰਿਵਾਰਕ ਧੰਦਾ ਵਧੀਆ, ਬਾਕੀ ਤੁਹਾਨੂੰ ਪਤਾ ਹੀ ਆ ਬਈ ਵਧੀਆ ਚੀਜ਼ ਆ ਇਹ, ਗੁਰੂ ਸਾਹਿਬ ਦੇ ਰੱਖੇ ਆ, ਆਪਣੇ ਵੱਡਿਆਂ ਵਡੇਰਿਆਂ ਨੇ ਪਾਲੇ ਆ, ਪੁਰਸ਼ਾਂ ਨੇ, ਹਨਾ, ਬਹੁਤ ਚੰਗੀ ਚੀਜ਼ ਆ ਜੀ।
ਜੀ। ਲਾਸਟ ਦੇ ਵਿੱਚ ਸਾਨੂੰ ਇਹ ਦੱਸੋ ਜੀ ਵੀ ਜਿਹੜੇ ਆਪਾਂ ਘੋੜਿਆਂ ਦੇ ਬਾਰੇ ਚ ਜਿਹੜੇ ਲੋਕ ਆਪਣੇ ਦੇਖ ਰਹੇ ਨੇ, ਆਉਂਦੇ ਸਮਿਆਂ ਦੇ ਵਿੱਚ ਕਦੋਂ ਕਿੱਥੋਂ ਕਿੱਥੇ ਕਿੱਥੇ ਮੇਲੇ ਹੋਣੇ, ਉਹਨਾਂ ਦੇ ਬਾਰੇ ਚ ਜੇ ਕੋਈ ਆਪਣਾ ਲੋਕ ਦੇਖ ਰਹੇ ਨੇ, ਜੇ ਕਿਸੇ ਨੂੰ ਘੋੜਿਆਂ ਦਾ ਜਨੂੰਨ ਆ, ਉਹ ਜਾ ਕੇ ਮੇਲੇ ਦੇਖ ਸਕਣ।
ਹਾਂਜੀ, ਮੇਲੇ ਤਾਂ ਜੀ ਹਜੇ ਨਹੀਂ ਹੈਗਾ ਪਤਾ ਬਾਹਲਾ, ਕਿਉਂਕਿ ਹਜੇ ਕਿਸਾਨ ਧਰਨੇ ਦੇ ਚੱਲਦੇ ਆ ਤੇ ਹੁਣ ਮਾਘੀ ਦਾ ਮੇਲਾ ਆਉਣ ਲੱਗਿਆ ਜੀ, ਮਾਘੀ ਦਾ ਮੇਲਾ ਆਲ ਇੰਡੀਆ ਦਾ। ਹਾਂਜੀ, ਹਰ ਇੱਕ ਦਾ ਤਰ੍ਹਾਂ ਹਰ ਇੱਕ ਜਗ੍ਹਾ ਤੋਂ ਘੋੜਾ ਆਉਣਾ ਉੱਥੇ। ਅਸੀਂ ਵੀ ਚੱਲੇ ਹਾਂ ਦੋਨੇ ਘੋੜੇ ਲੈ ਕੇ, ਨੁਕਰਾ ਘੋੜਾ ਤੇ ਫਤਿਹ ਬੁਲੰਦ ਤੇਲੀਆ ਕੁਵੈਤ ਘੋੜਾ, ਨਾਗ ਦਾ ਬੱਚਾ, ਦੂਜਾ ਹੋਰ ਵਾਲੇ ਦਾ ਬੱਚਾ ਮੇਰੇ ਕੋਲ ਹੀ ਨਹੀਂ। ਹਾਂਜੀ,
ਸਾਨੂੰ ਇਹ ਦੱਸੋ ਬਜ਼ੁਰਗੋ, ਜਿਹੜੇ ਆਪਣੇ ਲੋਕ ਦੇਖ ਰਹੇ ਨੇ ਚੈਨਲ ਦੇ ਮਾਧਿਅਮ ਰਾਹੀਂ, ਤੁਸੀਂ ਨੌਜਵਾਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਚੈਨਲ ਦੇ ਰਾਹੀਂ ਦੇਖ ਰਿਹਾ, ਉਹਨਾਂ ਨੂੰ ਜ਼ਰੂਰ ਇਹ ਸ਼ੌਕ ਪਾਲਣਾ ਚਾਹੀਦਾ। ਵਧੀਆ ਇੱਕ ਕਿਸਮ ਦਾ ਕਿੱਤਾ ਵੀ ਕੀਤਾ ਜਾ ਸਕਦਾ ਅਤੇ ਸਮਾਂ ਵੀ ਬਤੀਤ ਕੀਤਾ ਜਾ ਸਕਦਾ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਬਈ ਸਿਹਤ ਬਚਾਈ ਜਾ ਸਕਦੀ ਆ, ਕੋਈ ਕਾਰੋਬਾਰ ਕਰਨਾ ਤਾਂ ਕਾਰੋਬਾਰ ਵੀ ਕੀਤਾ ਜਾ ਸਕਦਾ।
ਆਮਦਨ ਦਾ ਸਾਧਨ ਵੀ ਦੇਖਿਆ ਜਾ ਸਕਦਾ, ਸ਼ੌਂਕ ਦੇ ਨਾਲ ਨਾਲ ਆਪਾਂ ਦੋ ਪੈਸੇ ਵੀ ਕਮਾ ਸਕਦੇ ਹਾਂ। ਇਹ ਸਨ ਘੋੜਾ ਪਾਲਕ, ਜਿਨ੍ਹਾਂ ਦੇ ਸਾਨੂੰ ਗੱਲਾਂ ਬਾਤਾਂ ਦੱਸੀਆਂ। ਸਾਨੂੰ ਦੱਸਿਆ ਗਿਆ ਵੀ ਘੋੜਿਆਂ ਦੀਆਂ ਜਿਹੜੀਆਂ ਦੌੜਾਂ ਨੇ, ਛਪਾਟਾ ਦੌੜ ਆ, ਰੇਵੀਆ ਚਾਲ ਆ, ਇਹ ਟਰੈਕ ਤੇ ਭਜਾਈਆਂ ਜਾਂਦੇ ਨੇ। ਇਹ ਟਰੈਕ ਇੱਥੋਂ ਸ਼ੁਰੂ ਹੋ ਕੇ ਉਹ ਸਾਹਮਣੇ ਜਗ੍ਹਾ ਤੋਂ ਕੁਛ ਕੁ ਦੂਰੀ ਤੇ ਇੱਥੇ ਟਰਾਲੀ ਦੇ ਵਿੱਚ ਰੈਫਰੀ ਬੈਠਾ ਹੁੰਦਾ, ਜਿਹੜਾ ਕਿ ਟਾਈਮ ਨੋਟ ਕਰਦਾ। ਉਹ ਟਾਈਮ ਦੇ ਹਿਸਾਬ ਦੇ ਨਾਲ ਇੱਥੋਂ ਦੇਖਿਆ ਜਾਂਦਾ ਕਿ ਇੱਧਰੋਂ ਘੋੜਾ ਛੱਡਦੇ ਆ ਤੇ ਉੱਧਰ ਟਾਈਮ ਨੋਟ ਕੀਤਾ ਜਾਂਦਾ। ਔਰ ਲਾਸਟ ਦੇ ਵਿੱਚ ਬਾਅਦ ਦੇ ਵਿੱਚ ਘੱਟ ਤੋਂ ਘੱਟ ਟਾਈਮ ਵਾਲੇ ਨੂੰ ਜੇਤੂ ਕਰਾਰ ਵੀ ਦਿੱਤਾ ਜਾਂਦਾ। ਜਿਹੜਾ ਵੀ ਘੋੜਾ ਪਹਿਲੇ ਨੰਬਰ ਤੇ ਆਉਂਦਾ, ਉਹਨੂੰ ਨਗਦ ਰਾਸ਼ੀਆਂ ਨਾਲ ਵੀ ਸਨਮਾਨ ਦਿੱਤਾ ਜਾਂਦਾ, ਨਗਦ ਰਾਸ਼ੀ ਵੀ ਦਿੱਤੀ ਜਾਂਦੀ ਆ, ਜਿਹਦੇ ਨਾਲ ਨਾਲ ਸਾਡੇ ਨੌਜਵਾਨਾਂ ਨੂੰ ਵਧੀਆ ਰੁਝਾਨ ਇੱਧਰ ਨੂੰ ਆਉਂਦਾ। ਪਰ ਅੱਜ ਅਸੀਂ ਦੇਖਿਆ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਸਾਹਮਣੇ ਲੋਕਾਂ ਦਾ ਇਕੱਠ ਆ, ਜਿਹੜਾ ਸਟੇਜ ਆ, ਲੋਕਾਂ ਦੀ ਭੀੜ ਆ, ਉਹ ਵੀ ਦਿਖਾਈ ਜਾਵੇ। ਇੱਥੇ ਦਿਖਾਇਆ ਜਾਵੇ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਸਾਡੇ ਨੌਜਵਾਨ ਮੁੰਡੇ ਨੇ, ਘੋੜਾ ਪਾਲਕ ਨੇ, ਉਹ ਦੌੜਾਂ ਦੇ ਵਿੱਚ ਆਉਂਦੇ ਨੇ। ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, ਕੈਮਰਾਮੈਨ RajuDhaliwal ਦੇ ਨਾਲ।